ਅੰਮ੍ਰਿਤਸਰ ਦੀ ਪੁਲਿਸ ਨੂੰ ਬਹੁਤ ਹੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨੇਟ ਪੁਲਿਸ ਅੰਮ੍ਰਿਤਸਰ ਦੇ ਵੱਲੋਂ ਇੱਕ ਵੱਡੇ ਅਤਵਾਦੀ ਸ਼ੈਡਿਊਲ ਦਾ ਪਰਦਾਫਾਸ਼ ਕਰ ਦਿੱਤਾ ਗਿਆ ਹੈ ਜਾਣਕਾਰ ਦੇ ਮੁਤਾਬਿਕ ਅੰਮ੍ਰਿਤਸਰ ਦੀ ਪੁਲਿਸ ਨੇ ਤਿੰਨ ਅਤਵਾਦੀਆਂ ਨੂੰ ਭਾਰੀ ਅਸਲੇ ਸਮੇਤ ਗ੍ਰਿਫਤਾਰ ਕੀਤਾ ਹੈ ਪੁਲਿਸ ਅਧਿਕਾਰੀ ਨੇ ਇਸ ਸਬੰਧੀ ਪ੍ਰੈਸ ਕਾਨਫਰੰਸ ਕਰਕੇ ਸਾਰੀ ਜਾਣਕਾਰੀ ਦਿੱਤੀ ਹੈ ਕਿ ਕੁਝ ਕਿਆ ਨਾ ਨੇ ਤੁਸੀਂ ਆਪ ਦੇਖੋ ਤੇ ਸੁਣੋ ਸਾਡੇ ਕੋਲ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਜਿਹੜਾ ਚੱਲ ਰਿਹਾ ਸੀਗਾ ਉਹਦੇ ਚ ਅਸੀਂ ਤਿੰਨ ਬੰਦੇ ਜਿਹੜੇ ਗ੍ਰਿਫਤਾਰ ਕੀਤੇ ਆ ਔਰ ਉਹਨਾਂ ਨੂੰ ਆਪਾਂ ਸਮਝ ਸਕਦੇ ਹਾਂ ਕਿ ਟੈਰਰਿਸਟ ਮੋਡਿਊਲ ਇੱਕ ਬਹੁਤ ਵੱਡਾ ਬਸਟ ਕੀਤਾ ਗਿਆ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਵੱਲੋਂ ਤਿੰਨ ਬੰਦੇ ਜਿਹੜੇ ਗ੍ਰਿਫਤਾਰ ਹੋਏ ਆ ਉਹਨਾਂ ਚ ਇੱਕ ਲਵ ਲਵਪ੍ਰੀਤ ਹੈ ਕਰਨਦੀਪ ਐ ਬੁੱਟਾ ਸਿੰਘ ਐ ਦੋ ਜਣੇ ਜਗਦੇਵ ਕਲਾਂ ਦੇ ਐ ਇੱਕ ਅਜਨਾਲਾ ਤਹਿਸੀਲ ਦੇ ਵਿੱਚ ਪਿੰਡ ਹੈ ਮੁਕਾਮ ਉੱਥੋਂ ਦਾ ਬੁੱਟਾ ਸਿੰਘ ਇਹਨਾਂ ਦੇ ਜਿਹੜੀ ਗ੍ਰਿਫਤਾਰੀ ਜਿਹੜੀ ਉਹਦੇ ਨਾਲ ਇਹ ਪੂਰੇ ਦਾ ਪੂਰਾ ਟੈਰਰਿਸ ਮੋਡਿਊਲ ਜਿਹੜਾ ਬਸਟ ਕੀਤਾ ਗਿਆ ਇਹਨਾਂ ਤੋਂ ਇੱਕ AK47 ਰਾਈਫਲ ਔਰ ਇੱਕ Glock 9.30 ਪਿਸਟਲ ਔਰ 9.32 ਗੋਰ ਦਾ ਹੋਰ ਪਿਸਟਲ ਇਹ ਤਿੰਨਾਂ ਤੋਂ ਅਲੱਗ-ਅਲੱਗ ਬਰਾਮਦ ਕੀਤਾ ਗਿਆ ਔਰ ਇਹ ਜਿਹੜਾ ਸਾਰਾ ਕੰਮ ਚਲਾ ਰਹੇ ਸੀ ਬਾਹਰ ਬੈਠੇ ਜਿਹੜੇ ਗੈਂਗਸਟਰ ਪਬਲਿਕ ਟੈਰਰਿਸਟ ਆਪਾਂ ਕਹਿ ਸਕਦੇ ਹੈਪੀ ਪਾਸੀਆਂ ਨਾਲ ਲਿੰਕ ਇਹਨਾਂ ਦੇ ਸਾਹਮਣੇ ਆਏ ਉਹਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੇ ਸੀ ਔਰ ਜੋ ਸਾਡੀ ਅੰ ਇਨਵੈਸਟੀਗੇਸ਼ਨ ਚ ਆਇਆ ਕਿ ਡਰੋਨ ਰਾਹੀਂ ਅਸਮਾਨ ਆਇਸੀ 13 ਤੱਕ ਪਹੁੰਚਾਇਆ ਗਿਆ ਵਿੱਚ ਕਟਆਊਟ ਰੱਖੇ ਗਏ ਔਰ ਵਕ ਵਕ ਜਗਾ ਤੇ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਪੈਸੇ ਦੇ ਲਾਲਚ ਦੇ ਨਾਲ ਚਲਾਇਆ ਜਾ ਰਿਹਾ ਸੀਗਾ ਇਹਦੇ ਚ ਜਿਹੜੀ ਮੈਂ ਮੇਨ ਗੱਲ ਹੈ ਕਿ ਜਿਹੜਾ ਬੂਟਾ ਸਿੰਘ ਆ ਇਹਦੇ ਇਹਦਾ ਭਰਾ ਦੁਬਈ ਚ ਹੈਪੀ ਪਾਸੀਆਂ ਦੇ ਨਾਲ ਰਹਿੰਦਾ ਸੀ ਔਰ ਉਸ ਤੋਂ ਬਾਅਦ ਇਹ ਸਟੈਬਲਿਸ਼ ਕੀਤੇ ਨੇ ਕੰਟੈਕਟਸ ਔਰ ਉਸ ਤੋਂ ਬਾਅਦ ਜਿਹੜੇ ਪ੍ਰੀਤ ਤੇ ਦੂਜਾ ਕਰਮਦੀਪ ਹੈ ਇਹਨਾਂ ਨੂੰ ਵੀ ਬੂਟਾ ਸਿੰਘ ਨੇ ਹੀ ਇੰਟਰੋਡਿਊਸ ਕਰਾਇਆ ਸੋ ਇਹਦੇ ਚ ਜਦੋਂ ਅੱਜ ਇਹਨਾਂ ਤੋਂ ਬਰਾਮਦੀ ਕਰਕੇ ਲੈ ਕੇ ਆ ਰਹੇ ਸੀ ਅਜਗਦੇਵ ਕਲਾ ਤੋਂ ਤੋਂ ਰਸਤੇ 'ਚ ਇਹਨਾਂ ਨੇ ਕਿਹਾ ਕਿ ਅਸੀਂ ਸਾਨੂੰ ਪ੍ਰੋਬਲਮ ਆ ਰਹੀ ਹੈ ਸਾਦੀ ਤੇ ਹੋਰ ਚੀਜ਼ਾਂ ਕਈ ਗੱਲਾਂ ਇਹਨਾਂ ਨੇ ਕੀਤੀਆਂ ਪੁਲਿਸ ਪਾਰਟੀ ਨੇ ਜਦੋਂ ਇੱਥੇ ਗੱਡੀ ਰੋਕੀ ਤਾਂ ਇਹਨਾਂ 'ਚੋਂ ਇੱਕ ਬੰਦੇ ਨੇ ਜਿਹੜਾ ਪਿਸਟਲ ਖੋਲਿਆ ਗੁਰਜੀਤ ਸਿੰਘ ਐਸਈ ਜਿਹੜਾ ਸਦਰ ਦਾ ਸਾਡਾ ਔਰ ਉਹ ਕੇ ਇੱਕ ਫਾਇਰ ਕੀਤਾ ਉਨੇ ਦਿਨ ਨੂੰ ਓਵਰ ਪਾਵਰ ਕਰ ਲਿਆ ਤੇ ਉਨੇ ਦਿਨ ਨੂੰ ਜਿਹੜਾ ਬਿੰਦਰਜੀ ਸਾਡੇ ਇਨਫੈਕਟਰ ਸੀਆਈਏ ਨੇ ਤੇ ਹਰਿੰਦਰ ਐਸਐਚਓ सदर ਇਹਨਾਂ ਨੇ ਜਵਾਬੀ ਫਾਇਰ ਕੀਤਾ ਆਪਣੀ ਸੈਲਫ ਡਿਫੈਂਸ ਦੇ ਵਿੱਚ ਔਰ ਇਹਨਾਂ ਦੋਨਾਂ ਦੇ ਜਿਹੜੀ ਉਹ ਗੋਲੀ ਲੱਗੀ ਇਹਨਾਂ ਨੂੰ ਹਸਪੀਟਲ ਭੇਜ ਦਿੱਤਾ ਗਿਆ ਔਰ ਜਿਹੜਾ ਆਪਣੇ ਬਰਾਮਦਗੀ ਹੈ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਔਰ ਇਹਦੀ ਮੁੱਢਲੀ ਪੁਛਗਿੱਛ ਇਹ ਵੀ ਗੱਲ ਆਇਆ ਕਿ ਫਤੇਗੜ ਚੂੜੀਆਂ ਜਿਹੜਾ 3 ਤਰੀਕ ਨੂੰ ਇੱਕ ਆਵਾਜ਼ ਆਈ ਸੀ ਆਪਾਂ ਨੂੰ ਪਹਿਲ ਪਤਾ ਲੱਗੀ ਸੀ ਇਹਨਾਂ ਨੇ ਦੱਸਿਆ ਕਿ ਅਸੀਂ ਇੱਕ ਸਾਨੂੰ ਬਣ ਕੇ ਥੱਲਾ ਟਾਈਪ ਚੀਜ਼ ਦਿੱਤੀ ਗਈ ਸੀਗੀ ਉਹਨਾਂ ਨੇ ਦੱਸਿਆ ਸੀ ਕਿ ਜਦੋਂ ਵੀ ਕਿਸੇ ਸਰਫੇਸ ਨਾਲ ਕੀ ਟਕਰਾਏਗੀ ਤਾਂ ਬਹੁਤ ਵੱਡੀ ਆਵਾਜ਼ ਆਏਗੀ ਜਿਸ ਨਾਲ ਕਿ ਸਨਸਨੀ ਫੈਲੀ ਸੋ ਉਹ ਵੀ ਚੀਜ਼ ਜਿਹੜੀ ਸਾਡੀ ਕਲੀਅਰ ਹੋ ਗਈ ਇਹਨਾਂ ਦਾ ਮੋਟਰਸਾਈਕਲ ਜਿਹੜਾ ਉਸ ਕ੍ਰਾਈਮ ਚ ਵੀ ਯੂਜ਼ ਹੋਇਆ ਵੈਸੇ ਵੀ ਇਹ ਯੂਜ਼ ਕਰ ਰਹੇ ਸੀ ਉਹ ਵੀ ਜਿਹੜਾ ਇਨਸੀਡੈਂਟ ਸਾਰਾ ਕਲੀਅਰ ਹੋਇਆ ਬਾਕੀ ਹੁਣ ਪੁੱਛ ਕੇ ਚੱਜ ਰਹੀ ਹੈ ਇਹਨਾਂ ਦਾ ਲੰਬਾ ਰਿਮਾਂਡ ਲੈ ਆਇਆ ਸੀ ਔਰ ਉਹਦੇ ਵਿੱਚ ਅੱਗੇ ਕਾਰਵਾਈ ਕਰਕੇ ਤੁਹਾਡੇ ਨਾਲ ਸਾਰੀ ਗੱਲ ਆਪਾਂ ਸ਼ੇਅਰ ਕਰਾਂਗੇ। ਏਵਰ ਪੰਜਾਬੀ ਟੀਵੀ ਦੀ ਅਮਰੀਤ ਸਰ ਤੋਂ ਮਲਕੀਸ਼ ਸਿੰਘ ਚੀਂਦਾ ਦੀ ਰਿਪੋਰਟ